ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਪੰਜਾਬੀ ਚੈਨਲ ਜਿਸ ਦਾ ਨਾਮ ਹੈ Boldi kitab। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬ ਦਾ ਬੁੱਚੜ ਕੇ ਪੀ ਐਸ ਗਿੱਲ ਦੇ ਉੱਤੇ ਲਿਖੀ ਹੋਈ ਕਿਤਾਬ, ਪੰਜਾਬ ਦਾ ਬੁੱਚੜ ਕੇ ਪੀ ਐਸ ਗਿੱਲ ਦਾ ਭਾਗ ਪੰਜਵਾਂ, ਜਿਸ ਦਾ ਨਾਮ ਹੈ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਹਿੰਦੂ ਗ੍ਰੰਥਾਂ, ਕਥਾ ਕਹਾਣੀਆਂ ਵਿੱਚ ਜਿਸ ਤਰ੍ਹਾਂ ਦਾ ਕਿਰਦਾਰ ਵਾਲਿਆਂ ਨੂੰ ਰਾਖਸ਼ ਕਹਿ ਕੇ ਲੋਕਾਂ ਦੇ ਮਨਾਂ ਵਿੱਚ ਨਫ਼ਰਤ ਭਰੀ ਜਾਂਦੀ ਰਹੀ ਹੈ, ਉਹ ਲੋਕ ਉਹੋ ਜਿਹੇ ਸਨ ਕਿ ਨਹੀਂ, ਇਹ ਤਾਂ ਵਾਹਿਗੁਰੂ ਜਾਣੇ, ਪਰ ਪੰਜਾਬ ਦੇ ਲੋਕਾਂ ਨੇ ਕੇ ਪੀ ਐਸ ਗਿੱਲ ਦੇ ਰੂਪ ਵਿੱਚ ਉਹੋ ਜਿਹਾ ਸਭ ਕੁਝ ਵੇਖ ਲਿਆ। ਮਰਨ ਵਾਲੇ ਨਾਲ ਸਾਰੇ ਗਿਲੇ ਸ਼ਿਕਵੇ ਮੁੱਕ ਜਾਂਦੇ ਨੇ। ਸਿੱਖ ਸੱਭਿਆਚਾਰ ਵਿੱਚ ਵਹਿਸ਼ੀ ਤੋਂ ਵਹਿਸ਼ੀ ਦੁਸ਼ਮਣ ਦੇ ਮਰਨ ਮਗਰੋਂ ਉਹ ਕੁਝ ਨਹੀਂ ਕਿਹਾ ਜਾਂਦਾ ਜੋ ਹੁਣ ਗਿੱਲ ਬਾਰੇ ਕਿਹਾ ਜਾ ਰਿਹਾ ਹੈ। ਹਿੰਦੂਆਂ ਵਿੱਚ ਰਾਵਣ, ਕੰਸ ਜਾਂ ਹੋਰ ਵਿਰੋਧੀਆਂ ਪ੍ਰਤੀ ਜਿਵੇਂ ਦੀ ਨਫ਼ਰਤ ਰਹਿੰਦੀ ਹੈ, ਉਹ ਹਰ ਸਾਲ ਆਪਣੇ ਅੰਦਰਲੀ ਅੱਗ ਦਾ ਵਿਖਾਵਾ ਕਰਦੇ ਹਨ। ਇਹੋ ਜਿਹਾ ਕੁਝ ਸਿੱਖਾਂ ਵਿੱਚ ਬਿਲਕੁਲ ਨਹੀਂ ਹੁੰਦਾ। ਸਿੱਖਾਂ ਵਿੱਚ ਕੋਈ ਮੱਸੇ ਰੰਘੜ ਨੂੰ ਮਾਰਨ ਵਾਲਾ ਦਿਹਾੜਾ ਕਦੇ ਵੀ ਰਾਵਣ ਦੇ ਮਾਰਨ ਵਾਲੇ ਦਿਹਾੜੇ ਵਾਂਗ ਪੁਤਲੇ ਬਣਾ ਕੇ ਫੂਕਣ ਦੀ ਰਵਾਇਤ ਵਾਂਗ ਨਹੀਂ ਮਨਾਇਆ ਜਾਂਦਾ। ਨਫ਼ਰਤ ਪਾਪੀ ਨਾਲ ਨਹੀਂ, ਸਗੋਂ ਉਸਦੇ ਪਾਪ ਨਾਲ ਕੀਤੀ ਜਾਂਦੀ ਹੈ, ਪਰ ਗਿੱਲ ਦੇ ਮਾਮਲੇ ਵਿੱਚ ਪਾਪ ਦੇ ਨਾਲ-ਨਾਲ ਪਾਪੀ ਨਾਲ ਵੀ ਨਫ਼ਰਤ ਹੋ ਰਹੀ ਹੈ। ਹੋ ਸਕਦਾ ਕਿ ਕੁਝ ਸਮੇਂ ਬਾਅਦ ਇਹ ਨਫ਼ਰਤ ਸਿਰਫ਼ ਗਿੱਲ ਦੇ ਪਾਪਾਂ ਨਾਲ ਹੀ ਰਹਿ ਜਾਵੇ। ਛੱਬੀ ਮਈ ਦੀ ਢਲਦੀ ਜਾ ਰਹੀ ਦੁਪਹਿਰ ਜਦ ਮੀਡੀਆ ਵਿੱਚ ਕੇ ਪੀ ਐਸ ਗਿੱਲ ਦੇ ਮਰਨ ਦੀ ਖ਼ਬਰ ਆਈ ਤਾਂ ਤੁਰੰਤ ਲੋਕਾਂ ਵੱਲੋਂ ਇੱਕ ਦੂਜੇ ਨੂੰ ਵਧਾਈਆਂ ਦੇਣੀਆਂ ਸ਼ੁਰੂ ਹੋ ਗਈਆਂ ਸਨ। ਸੋਸ਼ਲ ਮੀਡੀਆ 'ਤੇ ਲੋਕ ਲਿਖ ਰਹੇ ਸੀ ਕਿ ਕਹਿੰਦੇ ਤਾਂ ਨੇ ਕਿ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਪਰ ਜਿਹੜਾ ਗਿੱਲ ਦੇ ਮਰੇ 'ਤੇ ਵੀ ਖੁਸ਼ ਨਾ ਹੋਵੇ, ਭਲਾ ਉਹ ਕਾਹਦਾ ਸਿੱਖ ਤੇ ਉਹਨੂੰ ਕਾਹਦਾ ਮਨੁੱਖਤਾ ਦਾ ਦਰਦ। ਸਿਆਸੀ ਸਭਾ ਵਿੱਚ ਇਹੋ ਜਿਹੇ ਸ਼ਖ਼ਸ ਦੇ ਮਰਨ ਦੇ ਮਗਰੋਂ ਬੜੀ ਤੇਜ਼ੀ ਨਾਲ ਰਵਾਇਤੀ ਸ਼ੋਕ ਸੰਦੇਸ਼ ਜਾਰੀ ਹੋ ਜਾਂਦੇ ਹੁੰਦੇ ਹਨ, ਪਰ ਗਿੱਲ ਦੇ ਮਰਨ ਮਗਰੋਂ ਲੋਕਾਂ, ਖਾਸ ਕਰਕੇ ਸਿੱਖ ਸਮਾਜ ਦੇ ਜਜ਼ਬਾਤਾਂ ਦੀ ਹਨੇਰੀ ਨੂੰ ਵੇਖਦਿਆਂ ਉਹ ਦੜ ਵੱਟ ਗਏ, ਜਿਹੜੀ ਸਿੱਖ ਪੀੜ੍ਹੀ ਨੇ ਗਿੱਲ ਦਾ ਜ਼ੁਲਮੀ ਦੌਰ ਵੇਖਿਆ ਤੇ ਹੰਢਾਇਆ ਹੋਇਆ ਹੈ, ਉਹਨਾਂ ਨਾਲੋਂ ਕਿਤੇ ਵੱਧ ਸਖ਼ਤ ਪ੍ਰਤੀਕਿਰਿਆ ਨੌਜਵਾਨ ਪੀੜ੍ਹੀ ਦੀ ਦੇਖੀ ਜਾ ਰਹੀ ਸੀ, ਜੋ ਗੱਜ-ਵੱਜ ਕੇ ਮੰਗ ਕਰ ਰਹੇ ਸਨ ਕਿ ਗਿੱਲ ਦੇ ਭੋਗ ਤੇ ਹੋਰ ਕਿਰਿਆਵਾਂ ਲਈ ਕੋਈ ਵੀ ਰਾਗੀ ਪਾਠੀ ਸਿੰਘ ਜੇ ਗਿਆ ਤਾਂ ਉਸ ਨੂੰ ਕੌਮ ਦਾ ਦੁਸ਼ਮਣ ਹੀ ਮੰਨਿਆ ਜਾਵੇਗਾ। ਸਰਬੱਤ ਖਾਲਸਾ ਵਾਲੇ ਜਥੇਦਾਰਾਂ ਨੇ ਤਾਂ ਤੁਰੰਤ ਕਹਿ ਦਿੱਤਾ ਕਿ ਪਾਪੀ ਗਿੱਲ ਦੇ ਅੰਤਿਮ ਅਰਦਾਸ ਤੇ ਸਸਕਾਰ ਮੌਕੇ ਪੰਥ ਵਿੱਚੋਂ ਛੇਕੇ ਇਸ ਸ਼ਖ਼ਸ ਲਈ ਕੋਈ ਸਿੱਖ ਜਾਂ ਗ੍ਰੰਥੀ ਸਿੰਘ ਨਾ ਜਾਵੇ। ਸ਼ਾਇਦ ਬਾਦਲ ਵਾਲਿਆਂ ਜਥੇਦਾਰਾਂ ਨੂੰ ਬੋਲਣ ਦੀ ਆਗਿਆ ਨਹੀਂ ਹੋਈ।
ਆਸ ਕਰਦੇ ਹਾਂ ਕਿ ਸਿੱਖ ਪੰਥ ਇਹ ਫੈਸਲਾ ਲਵੇ ਕਿ ਪਾਪੀ ਗਿੱਲ ਸਮੇਤ ਹੋਰ ਜਿਹੜੇ ਬੁੱਚੜ ਪੁਲਸੀਆਂ ਨੇ ਸਿੱਖੀ ਦਾ ਘਾਣ ਕੀਤਾ ਤੇ ਸਿੱਖਾਂ ਦੇ ਭੋਗ ਨਹੀਂ ਪੈਣ ਦਿੱਤੇ, ਉਹਨਾਂ ਦੇ ਸਸਕਾਰ ਤੇ ਅੰਤਿਮ ਅਰਦਾਸ ਮੌਕੇ ਸਿੱਖ ਕੌਮ ਬਾਈਕਾਟ ਕਰਿਆ ਕਰੇ। ਇਹ ਬੇਹੱਦ ਲੋੜੀਂਦਾ ਕੰਮ ਹੈ, ਕਿਉਂਕਿ ਇਹ ਲੋਕ ਬੇਸ਼ੱਕ ਸਿੱਖ ਘਰਾਂ ਵਿੱਚ ਜੰਮੇ, ਪਰ ਸ਼ਰੇਆਮ ਸਿੱਖੀ ਤੇ ਸਿੱਖਾਂ ਦਾ ਘਾਣ ਕਰਦੇ ਰਹੇ ਹਨ ਤੇ ਹਿੰਦੂ ਸਾਮਰਾਜ ਦੇ ਹੁਕਮਾਂ ਤੇ ਹੁਣ ਵੀ ਸਿੱਖਾਂ ਦੀ ਨਸਲਕੁਸ਼ੀ ਕਰ ਰਹੇ ਹਨ, ਤਾਂ ਇਹੋ ਜਿਹੇ ਲੋਕਾਂ ਦਾ ਬਾਈਕਾਟ ਹੀ ਕਰਨਾ ਚਾਹੀਦਾ ਹੈ। ਗਿੱਲ ਦੇ ਮਰਨ ਤੇ ਸਿੱਖ ਕੌਮ ਦੀ ਸਮੂਹਿਕ ਭਾਵਨਾ ਸੀ ਕਿ ਜਿਵੇਂ ਗਿੱਲ ਨੇ ਬੇਦੋਸ਼ੇ ਮਾਰੇ ਗਏ ਹਜ਼ਾਰਾਂ ਸਿੱਖਾਂ ਦੇ ਭੋਗ ਨਹੀਂ ਪੈਣ ਦਿੱਤੇ, ਇਵੇਂ ਹੁਣ ਕੋਈ ਪਾਠੀ ਸਿੰਘ ਕੀਰਤਨੀ ਜਥਾ ਪਾਪੀ ਗਿੱਲ ਦੇ ਭੋਗ ਤੇ ਨਾ ਜਾਵੇ। ਇਹ ਕੌਮ ਦੇ ਸਾਂਝੇ ਜਜ਼ਬਾਤ ਸਨ ਤੇ ਬਿਲਕੁਲ ਸਹੀ ਜਜ਼ਬਾਤ ਸਨ, ਕਿਉਂਕਿ ਪਾਪੀ ਗਿੱਲ ਨੇ ਹਜ਼ਾਰਾਂ ਬੇਦੋਸ਼ੇ ਸਿੱਖ ਮਾਰੇ ਤੇ ਫਿਰ ਉਹਨਾਂ ਦੀਆਂ ਅੰਤਿਮ ਰਸਮਾਂ ਵੀ ਨਹੀਂ ਹੋਣ ਦਿੱਤੀਆਂ। ਜਿੱਥੇ ਸਾਰੀ ਸੰਗਤ ਇਸ ਮਸਲੇ ਤੇ ਇਕਮੁੱਠਤਾ ਵਿਖਾ ਰਹੀ ਸੀ ਕਿ ਸਿੱਖਾਂ ਤੇ ਸਿੱਖੀ ਦੇ ਦੁਸ਼ਮਣ ਪਾਪੀ ਗਿੱਲ ਦੇ ਸਸਕਾਰ ਅਤੇ ਅੰਤਿਮ ਅਰਦਾਸ ਮੌਕੇ ਇੱਕ ਵੀ ਸਿੱਖ ਨਾ ਜਾਵੇ, ਉੱਥੇ ਕੁਝ ਲੋਕ ਇਸ ਸਾਂਝੇ ਸਿੱਖ ਜਜ਼ਬਾਤ ਨਾਲ ਅਸਹਿਮਤੀ ਦਰਸਾ ਰਹੇ ਸਨ ਕਿ ਇਹ ਨਹੀਂ ਹੋ ਸਕਦਾ, ਕਿਸੇ ਨਾ ਕਿਸੇ ਨੇ ਚਲੇ ਹੀ ਜਾਣਾ ਏ, ਭਾਈ ਜਿਹਨੇ ਵੀ ਜਾਣਾ ਸੀ ਉਸ ਨੂੰ ਬੰਦੂਕ ਜਾਂ ਡਾਂਗ ਦੇ ਜ਼ੋਰ ਤੇ ਨਹੀਂ ਰੋਕਿਆ ਜਾ ਸਕਦਾ, ਇਹ ਤਾਂ ਜ਼ਮੀਰ ਝੰਜੋੜਨ ਵਾਲੀ ਗੱਲ ਹੋਈ। ਮੇਰਾ ਵਿਚਾਰ ਹੈ ਕਿ ਸਾਨੂੰ ਸਾਂਝੇ ਕੌਮੀ ਜਜ਼ਬਾਤ ਨੂੰ ਜ਼ੋਰ ਸ਼ੋਰ ਨਾਲ ਉਭਾਰਨਾ ਚਾਹੀਦਾ ਹੈ ਤੇ ਇਹੋ ਜਿਹਾ ਮਾਹੌਲ ਬਣਾ ਦੇਣਾ ਚਾਹੀਦਾ ਹੈ ਕਿ ਕੋਈ ਵੀ ਅਜਿਹੇ ਪੰਥ ਦੇ ਦੁਸ਼ਮਣ ਦੇ ਭੋਗ 'ਤੇ ਜਾਣ ਲਈ ਹਾਮੀ ਨਾ ਭਰਿਆ ਕਰੇ। ਜਿਹੜਾ ਵੀ ਅਜਿਹੇ ਸ਼ਖਸ ਦਾ ਰਿਸ਼ਤੇਦਾਰ, ਵਾਕਿਫ ਜਿਹੜਾ ਹੋਵੇ, ਉਹ ਵੀ ਸੋਚਣ ਵਿਚਾਰਨ ਲਈ ਮਜਬੂਰ ਹੋ ਜਾਵੇ ਕਿ ਜਦ ਸਾਰੀ ਸਿੱਖ ਸੰਗਤ ਇਸ ਸ਼ਖਸ ਦੇ ਬਰਖਲਾਫ ਹੈ ਤਾਂ ਮੈਂ ਕਿਉਂ ਸੰਗਤ ਦੀ ਭਾਵਨਾ ਨੂੰ ਚਿੜਾਉਣਾ ਹੈ। ਯਕੀਨ ਮੰਨੋ ਕਿ ਜੇ ਸਾਰੀ ਸੰਗਤ ਲਗਾਤਾਰ ਦਬਾਈ ਬਣ ਦਬਾਅ ਬਣਾਈ ਰੱਖਿਆ ਕਰੇ ਤਾਂ ਇਸ ਦਬਾਅ ਦੇ ਅਸਰ ਹੇਠ ਬਹੁਤ ਸਾਰੇ ਰਿਸ਼ਤੇਦਾਰ, ਵਾਕਫ, ਸਿੱਖ ਆਗੂ, ਪਾਠੀ, ਕੀਰਤਨੀ ਜਥੇ ਗਿੱਲ ਵਰਗੇ ਪਾਪੀਆਂ ਦੇ ਅੰਤਿਮ ਅਰਦਾਸ ਮੌਕੇ ਜਾਣ ਤੋਂ ਰੁਕ ਜਾਣਗੇ। ਜਾਣ ਲਈ ਤਿਆਰ ਹਰੇਕ ਬੰਦਾ ਆਪਣੀ ਜ਼ਮੀਰ ਅੱਗੇ ਬੇਵੱਸ ਹੋ ਕੇ ਹਾਰ ਜਾਵੇਗਾ। ਹਿੰਦੂ ਸਾਮਰਾਜ ਦੀ ਤਾਂ ਪੂਰੀ ਕੋਸ਼ਿਸ਼ ਸੀ ਕਿ ਇਸ ਆਪਣੇ ਇਸ ਜਮੂਰੇ ਦੇ ਮਰਨ 'ਤੇ ਇਹ ਪ੍ਰਭਾਵ ਦਿੱਤਾ ਜਾਵੇ ਕਿ ਉਹ ਪਾਪੀ ਗਿੱਲ ਭਾਰਤੀਆਂ ਲਈ ਬੜਾ ਹੀ ਹਰਮਨ ਪਿਆਰਾ ਸੀ, ਜਿਸ ਨੇ ਸਿੱਖੀ ਤੇ ਸਿੱਖਾਂ ਦਾ ਬੇਕਿਰਕੀ ਨਾਲ ਘਾਣ ਕੀਤਾ, ਜਦ ਕਿ ਸਿੱਖ ਸੰਗਤ ਨੇ ਦਰਸਾਇਆ ਕਿ ਪਾਪੀ ਗਿੱਲ ਤਾਂ ਕੀ, ਇਸ ਦੇ ਸਮਰਥਕਾਂ ਨੂੰ ਵੀ ਕੌਮ ਜੁੱਤੀ ਹੇਠ ਰੱਖਦੀ ਹੈ। ਗਿੱਲ ਵਰਗੇ ਪਾਪੀਆਂ ਬਾਰੇ ਜੇ ਇੱਦਾਂ ਦੀ ਸਥਿਤੀ ਬਣ ਜਾਵੇ ਤਾਂ ਇਸ ਕੌਮ ਨੂੰ ਬੜਾ ਫਾਇਦਾ ਹੋਵੇਗਾ, ਕਿਉਂਕਿ ਹੁਣ ਵੀ ਜਦ ਸ਼ਹੀਦੀ ਦਿਹਾੜੇ ਮਨਾਉਣੇ ਹੁੰਦੇ ਨੇ ਤਾਂ ਜਿਹੜੇ ਪੁਲਸੀਏ ਤੰਗ ਕਰਦੇ ਨੇ, ਉਹਨਾਂ ਪੁਲਸੀਆਂ ਦੇ ਪਰਿਵਾਰਕ ਮੈਂਬਰ ਸੋਸ਼ਲ ਮੀਡੀਆ 'ਤੇ ਜਦ ਵੇਖਣਗੇ ਕਿ ਸਿੱਖ ਤਾਂ ਪਾਪੀ ਗਿੱਲ ਦੇ ਸਸਕਾਰ 'ਤੇ ਅੰਤਿਮ ਅਰਦਾਸ 'ਤੇ ਜਾਣ ਵਾਲਿਆਂ ਨੂੰ ਵੀ ਨਫ਼ਰਤ ਕਰਦੇ ਰਹੇ ਹਨ, ਤਾਂ ਸ਼ਾਇਦ ਇਹਨਾਂ ਪੁਲਸੀਆਂ ਦੇ ਘਰਾਂ ਵਿੱਚ ਵੀ ਚਰਚਾ ਹੋਵੇ ਕਿ ਬੀਤੇ ਸਮੇਂ ਵਿੱਚ ਮਾਰੇ ਗਏ ਸਿੱਖਾਂ ਦੇ ਭੋਗ ਮੌਕੇ ਸਾਨੂੰ ਅਟਕਾਰ ਪਾ ਕੇ ਕੀ ਮਿਲੇਗਾ। ਉਲਟਾ ਇਹ ਨਾ ਹੋਵੇ ਕਿ ਸਿੱਖ ਕੌਮ ਫੈਸਲਾ ਹੀ ਕਰ ਲਵੇ ਕਿ ਸਿੱਖਾਂ ਦੇ ਭੋਗ ਰੋਕਣ ਵਾਲਿਆਂ ਪੁਲਸੀਆਂ ਦੇ ਪਰਿਵਾਰਕ ਮੈਂਬਰਾਂ ਦੇ ਭੋਗ ਲਈ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਪਾਠੀ ਸਿੰਘ ਜਾਂ ਕੋਈ ਕੀਰਤਨੀ ਜਥਾ ਨਹੀਂ ਜਾਵੇਗਾ। ਸਵਾਲ ਹੈ ਕਿ ਇੰਜ ਕਿਉਂ ਕੀਤਾ ਜਾਵੇ, ਤਾਂ ਜਵਾਬ ਹਾਜ਼ਰ ਹੈ ਕਿ ਪਿੱਛੇ ਜਿਹੇ ਆਈ ਰਾਹੁਲ ਚੰਦਰਨ ਦੀ ਕਿਤਾਬ ਕੇ ਪੀ ਐਸ ਗਿੱਲ ਧੜੱਲੇਦਾਰ ਪੁਲਿਸ ਅਧਿਕਾਰੀ ਦੇ ਸਫ਼ਾ ਨੰਬਰ ਇੱਕ ਸੌ ਤਰਾਨਵੇਂ 'ਤੇ ਉਹ ਵੇਰਵੇ ਦਰਜ ਹਨ, ਜਦ ਗਿੱਲ ਨੇ ਮਾਰੇ ਜਾਣ ਵਾਲੇ ਸਿੱਖਾਂ ਦੇ ਭੋਗਾਂ 'ਤੇ ਰੋਕ ਲਾਈ ਸੀ। ਗਿੱਲ ਨੂੰ ਬੜਾ ਦੁੱਖ ਸੀ ਕਿ ਮਾਰੇ ਗਏ ਸਿੱਖ ਦੇ ਭੋਗ ਮੌਕੇ ਸਾਰੀ ਰਸਮ ਇੰਜ ਕਿਉਂ ਹੁੰਦੀ ਹੈ ਕਿ ਜਿਵੇਂ ਉਹ ਕਿਸੇ ਚੰਗੇ ਉਦੇਸ਼ ਲਈ ਮਰਿਆ ਹੋਵੇ। ਚਾਹੇ ਕੋਈ ਸਿੱਖ ਜੁਝਾਰੂ ਸੀ, ਚਾਹੇ ਕੋਈ ਬੇਦੋਸ਼ਾ ਸਿੱਖ। ਮਰਨ ਵਾਲੇ ਨੂੰ ਸਿੱਖ ਕੌਮ ਆਪਣਾ ਸ਼ਹੀਦ ਮੰਨਦੀ ਹੋਣ ਕਰਕੇ ਉਸ ਦੀ ਯਾਦ ਵਿੱਚ ਸਮਾਗਮ ਕਰਨ ਕਰਾਉਣਾ ਚਾਹੁੰਦੀ ਹੋਵੇ ਤਾਂ ਗਿੱਲ ਨੂੰ ਕੀ ਇਤਰਾਜ਼? ਜੇ ਗਿੱਲ ਦੇ ਨਜ਼ਰੀਏ ਤੋਂ ਦੇਖੀਏ, ਫਿਰ ਹੁਣ ਸਿੱਖ ਜਦ ਚਾਹੁੰਦੇ ਹਨ ਕਿ ਗਿੱਲ ਦੇ ਭੋਗ ਮੌਕੇ ਰਸਮ ਇੰਜ ਨਾ ਹੋਵੇ ਜਿਵੇਂ ਉਹ ਕਿਸੇ ਚੰਗੇ ਕਰਮ ਲਈ ਮਰਿਆ ਹੋਵੇ, ਤਾਂ ਸਿੱਖ ਕਿਵੇਂ ਗਲਤ ਹੋਏ? ਗਿੱਲ ਨੇ ਆਪਣੀ ਨੌਕਰੀ ਦੌਰਾਨ ਸਿੱਖਾਂ ਨੂੰ ਮਾਰਿਆ, ਬਦਨਾਮ ਕੀਤਾ। ਸਿੱਖ ਕਿਉਂ ਉਸ ਦੇ ਭੋਗ ਦੀਆਂ ਰਸਮਾਂ ਬਰਦਾਸ਼ਤ ਕਰਨ? ਗਿੱਲ ਨੇ ਸਿੱਖਾਂ ਦੇ ਭੋਗ ਰੋਕਣ ਲਈ ਜੋ ਕੁਝ ਕੀਤਾ, ਉਸ ਦੇ ਵੇਰਵੇ ਇੰਨੇ ਹੌਲਨਾਕ ਹਨ ਕਿ ਅੱਜ ਵੀ ਪੰਜਾਬ ਦੇ ਪਿੰਡਾਂ ਵਿੱਚ ਲੋਕ ਤਰਾਹ ਤਰਾਹ ਕਰਦੇ ਹਨ। ਇਹ ਲਿਖਣ ਵੇਲੇ ਮੈਂ ਬੜੇ ਭਰੇ ਮਨ ਨਾਲ ਲਿਖ ਰਿਹਾ ਹਾਂ ਕਿ ਅੱਜ ਸਾਨੂੰ ਪੁਲਸੀਏ ਸ਼ਹੀਦ ਸਿੱਖਾਂ ਦੇ ਦਿਹਾੜੇ ਮਨਾਉਣ ਵੇਲੇ ਤੰਗ ਕਰਦੇ ਹਨ। ਜਦ ਕੋਈ ਪਰਿਵਾਰ ਕਹਿੰਦਾ ਹੈ ਕਿ ਸਾਡੇ ਸ਼ਹੀਦ ਸਿੱਖ ਦਾ ਭੋਗ ਇੱਕ ਵਾਰ ਵੀ ਨਹੀਂ ਪਾਇਆ ਗਿਆ ਤੇ ਤੁਸੀਂ ਹੋਰਾਂ ਦੀ ਬਰਸੀਆਂ ਹਰ ਸਾਲ ਮਨਾਈ ਜਾਂਦੇ ਹੋ, ਤਾਂ ਸਾਡੇ ਵਰਗੇ ਉਸ ਸਿੰਘ ਦਾ ਪਹਿਲੀ ਵਾਰ ਭੋਗ ਪਾ ਕੇ ਸ਼ਹੀਦੀ ਦਿਹਾੜਾ ਮਨਾਉਣ ਦਾ ਉਪਰਾਲਾ ਕਰਨ ਤਾਂ ਲੋਕਲ ਥਾਣੇਦਾਰ ਦਾ ਫੋਨ ਆ ਜਾਂਦਾ ਹੈ ਕਿ ਪਹਿਲਾਂ ਸਾਹਿਬ ਨੂੰ ਮਿਲ ਲਓ, ਮਤਲਬ ਐਸ ਪੀ ਜਾਂ ਡੀ ਐਸ ਪੀ ਨੂੰ ਮਿਲੋ। ਉੱਥੇ ਅਫਸਰ ਮਿੱਠੀ ਧਮਕੀ ਦੇ ਕੇ ਸ਼ਹੀਦ ਸਿੱਖ ਦੀਆਂ ਅੰਤਿਮ ਰਸਮਾਂ, ਭੋਗ, ਅਰਦਾਸ ਨਾ ਕਰਨ ਬਾਰੇ ਕਹਿੰਦੇ ਨੇ। ਕਈ ਵਾਰ ਸ਼ਹੀਦ ਦੇ ਘਰਦਿਆਂ ਨੂੰ ਵੀ ਡਰਾ ਦਿੰਦੇ ਨੇ, ਇਹੋ ਜਿਹਾ ਮਾਹੌਲ ਬਣਾ ਦਿੰਦੇ ਨੇ ਕਿ ਭੋਗ ਮੌਕੇ ਦਸ ਪੰਦਰਾਂ ਸਿੱਖਾਂ ਦੀ ਸੰਗਤ ਹੀ ਜੁੜ ਸਕੇ, ਜਿਸ ਨਾਲ ਲੋਕਾਂ ਵਿੱਚ ਗਲਤ ਪ੍ਰਭਾਵ ਜਾਂਦਾ ਹੈ ਕਿ ਹਕੂਮਤ ਵੱਲੋਂ ਮਾਰੇ ਗਏ ਸਿੱਖਾਂ ਦੇ ਭੋਗ ਮੌਕੇ ਕੋਈ ਨਹੀਂ ਜਾਂਦਾ। ਗਿੱਲ ਦੇ ਸਸਕਾਰ ਤੇ ਅੰਤਿਮ ਅਰਦਾਸ ਮੌਕੇ ਸਿੱਖ ਸੰਗਤ ਇਹ ਪ੍ਰਭਾਵ ਦੇਣ ਵਿੱਚ ਸਫਲ ਰਹੀ ਕਿ ਜਿਹੜੇ ਪੁਲਸੀਏ ਸਿੱਖਾਂ ਦੇ ਭੋਗ ਨਹੀਂ ਪੈਣ ਦਿੰਦੇ, ਉਹਨਾਂ ਦੇ ਭੋਗ ਮੌਕੇ ਫਿਰ ਸਿੱਖ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਪਾਠੀ ਕੀ ਸਿੰਘ ਜਾਂ ਕੀਰਤਨੀ ਜਥਾ ਨਹੀਂ ਜਾਣ ਦਿੰਦੇ ਜਾਂ ਘੱਟੋ ਘੱਟ ਇਸ ਤਰ੍ਹਾਂ ਕਰਨ ਦਾ ਵਿਰੋਧ ਕਰਦੇ ਹਨ, ਤਾਂ ਪੰਜਾਬ ਵਿੱਚ ਹਰ ਪੁਲਸੀਏ ਦਾ ਕੁੜੀ, ਮੁੰਡਾ, ਭਤੀਜਾ, ਭਾਣਜਾ, ਘਰਵਾਲੀ, ਮਾਂ ਪਿਓ ਅਜਿਹਾ ਵੇਖ ਕੇ ਘਰ ਵਿੱਚ ਗੱਲ ਕਰੇਗਾ। ਹੋ ਸਕਦਾ ਹੈ ਕਿ ਕਿਸੇ ਥਾਣੇਦਾਰ, ਡੀ ਐਸ ਪੀ ਜਾਂ S S P, S P ਨੂੰ ਉਹਨਾਂ ਉਹਦੇ ਨਿਆਣੇ ਜਾਂ ਘਰਵਾਲੀ ਕਹੇ, ਵੀਹ ਪੱਚੀ ਸਾਲ ਪਹਿਲਾਂ ਮਾਰੇ ਗਏ ਸਿੱਖਾਂ ਦੇ ਭੋਗ ਨਾ ਰੋਕਿਆ ਕਰੋ। ਕਿਤੇ ਆਪਣੇ ਨੇੜਲੇ ਗੁਰਦੁਆਰੇ ਸੰਗਤ ਜੁੜ ਕੇ ਫੈਸਲਾ ਨਾ ਕਰ ਲਵੇ ਕਿ ਫਲਾਣੇ ਦੇ ਟੱਬਰ 'ਚ ਜੇ ਕੋਈ ਖੁਸ਼ੀ ਗਮੀ ਹੋਈ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਪਾਠੀ ਸਿੰਘ, ਕੀਰਤਨੀ ਜਥਾ ਨਹੀਂ ਜਾਵੇਗਾ, ਕਿਉਂਕਿ ਸ਼ਹੀਦ ਸਿੱਖਾਂ ਦੇ ਭੋਗ ਨਹੀਂ ਪੈਣ ਦਿੰਦਾ ਸੀ। ਪੁਲਸੀਆਂ ਤੇ ਸਿਆਸੀ ਲੋਕਾਂ ਨੂੰ ਸੁਨੇਹਾ ਮਿਲਣਾ ਚਾਹੀਦਾ ਹੈ ਕਿ ਕੌਮ ਦੇ ਸ਼ਹੀਦ ਸਿੱਖਾਂ ਦੇ ਭੋਗ ਰੋਕਣ ਵਾਲਿਆਂ ਨੂੰ ਕੌਮ ਕਿੰਨੀ ਨਫ਼ਰਤ ਕਰਦੀ ਹੈ। ਜ਼ੋਰਦਾਰ ਪ੍ਰਚਾਰ ਦੀ ਲੋੜ ਹੈ ਕਿ ਗਿੱਲ ਵਰਗੇ ਪਾਪੀ ਤੇ ਹੋਰ ਬੁੱਚੜ ਪੁਲਸੀਆਂ ਦੇ ਸਸਕਾਰ ਤੇ ਅੰਤਿਮ ਅਰਦਾਸ ਮੌਕੇ ਜਾਣ ਵਾਲੇ ਸਿੱਖ ਸੰਗਤ ਦਾ ਰੋਹ ਝੱਲਣ ਲਈ ਤਿਆਰ ਰਹਿਣ। ਇੰਜ ਖੁਦ ਹੀ ਸਰਕਾਰ ਪਿੱਛੇ ਹਟ ਜਾਵੇਗੀ ਤੇ ਪੰਜਾਬ ਵਿੱਚ ਉਹਨਾਂ ਸ਼ਹੀਦ ਸਿੱਖਾਂ ਦੇ ਭੋਗ ਤੇ ਸ਼ਹੀਦੀ ਦਿਹਾੜੇ ਸੌਖੇ ਮਨਾਏ ਜਾ ਸਕਣਗੇ, ਜਿਨ੍ਹਾਂ ਦੀਆਂ ਮਾਵਾਂ ਹਿਰਖ ਕਰਦੀਆਂ ਨੇ ਕਿ ਸਾਡੇ ਵਾਲੇ ਦੀ ਤਾਂ ਸਾਨੂੰ ਲਾਸ਼ ਨਾ ਤਾਂ ਸਾਨੂੰ ਲਾਸ਼ ਮਿਲੀ ਤੇ ਨਾ ਹੁਣ ਤੱਕ ਕਿਸੇ ਨੇ ਭੋਗ ਵੀ ਪੈਣ ਦਿੱਤਾ। ਜਿਹੜੇ ਵੀ ਵੀਰ ਭੈਣਾਂ ਚਾਹੁੰਦੇ ਨੇ ਕਿ ਮਾਰੇ ਗਏ ਸਿੱਖਾਂ ਦੇ ਭੋਗਾਂ ਮੌਕੇ ਪੁਲਿਸ ਦਖਲਅੰਦਾਜ਼ੀ ਨਾ ਕਰੇ, ਕਿਰਪਾ ਕਰਕੇ ਉਹ ਆਪਣੀ ਜ਼ਿੰਮੇਵਾਰੀ ਸਮਝਣ। ਇਹ ਕਿਵੇਂ ਹੋ ਸਕਦਾ ਹੈ ਕਿ ਸਾਡੇ ਬੇਦੋਸ਼ੇ ਭੈਣ ਭਰਾਵਾਂ ਦੀਆਂ ਲਾਸ਼ਾਂ ਨਾ ਮਿਲਣ ਤੇ ਨਾ ਹੀ ਭੋਗ ਪਾਉਣ ਦਿੱਤੇ ਜਾਣ ਤੇ ਮਰਨ ਵਾਲਿਆਂ ਤੇ ਗਿੱਲ ਤੇ ਹੋਰ ਪਾਪੀਆਂ ਦੇ ਸੰਸਕਾਰ ਤੇ ਅੰਤਿਮ ਅਰਦਾਸ ਮੌਕੇ ਸਿੱਖ ਹਾਜ਼ਰੀਆਂ ਭਰਦੇ ਫਿਰਨ। ਭਲਾ ਇਹ ਕਿਹੋ ਜਿਹੀ ਗੱਲ ਹੋਈ? ਆਓ ਇਹੋ ਜਿਹਾ ਮਾਹੌਲ ਬਣਾਈਏ ਕਿ ਸਿੱਖੀ ਤੇ ਸਿੱਖਾਂ ਦੇ ਵੈਰੀਆਂ ਦੇ ਸੰਸਕਾਰ ਤੇ ਅੰਤਿਮ ਅਰਦਾਸ ਮੌਕੇ ਜਾਣ ਤੋਂ ਪਹਿਲਾਂ ਹਰੇਕ ਸਿੱਖ ਲੱਖ ਵਾਰ ਸੋਚੇ ਕਿ ਕੱਲ੍ਹ ਨੂੰ ਸੰਗਤ ਦੇ ਮੱਥੇ ਵੀ ਲੱਗਣਾ ਏ। ਗਿੱਲ ਦੇ ਮਰਨ ਮਗਰੋਂ ਜਿਵੇਂ ਸੋਸ਼ਲ ਮੀਡੀਆ 'ਤੇ ਸੰਗਤ ਨੇ ਆਪਣੇ ਜਜ਼ਬਾਤ ਸਾਂਝੇ ਕੀਤੇ, ਤਾਂ ਕੋਈ ਵੀ ਪੰਜਾਬ ਦਾ ਸਿਆਸੀ ਆਗੂ ਟੀਵੀ 'ਤੇ ਗਿੱਲ ਦੇ ਹੱਕ ਵਿੱਚ ਬੋਲਣ ਲਈ ਤਿਆਰ ਨਹੀਂ ਸੀ ਹੋ ਰਿਹਾ ਕਿ ਲੋਕ ਜੁੱਤੀਆਂ ਮਾਰਨਗੇ। ਪੁਲਸੀਆਂ ਤੇ ਪੰਜਾਬ ਦੇ ਸਿਆਸੀ ਲੋਕਾਂ ਦੇ ਘਰਾਂ ਵਿੱਚ ਬੇਚੈਨੀ ਪੈਦਾ ਹੋਣੀ ਚਾਹੀਦੀ ਹੈ ਤੇ ਹਰ ਘਰ ਵਿੱਚ ਇਹ ਚਰਚਾ ਹੋਣੀ ਚਾਹੀਦੀ ਹੈ ਕਿ ਬੇਸ਼ੱਕ ਪਾਪੀ ਗਿੱਲ ਦੇ ਸੰਸਕਾਰ ਤੇ ਅੰਤਿਮ ਅਰਦਾਸ ਮੌਕੇ ਸਰਕਾਰ ਜੋ ਮਰਜ਼ੀ ਕਰੀ ਜਾਵੇ, ਪਰ ਸਿੱਖ ਸੰਗਤ ਦੇ ਸਾਂਝੇ ਜਜ਼ਬਾਤ ਉਹਨਾਂ ਲੋਕਾਂ ਦੇ ਖਿਲਾਫ ਹਨ ਜਿਹੜੇ ਸ਼ਹੀਦ ਹੋਏ ਸਿੱਖਾਂ ਦੇ ਭੋਗ ਵੀ ਨਹੀਂ ਪਾਉਣ ਦਿੰਦੇ। ਇਹਦੀ ਬਹੁਤ ਵੱਡੀ ਲੋੜ ਹੈ। ਦਰਬਾਰ ਸਾਹਿਬ 'ਤੇ ਹਮਲੇ ਮੌਕੇ ਫੌਜਾਂ ਦੀ ਅਗਵਾਈ ਕਰਨ ਵਾਲਿਆਂ ਵਿੱਚੋਂ ਰਣਜੀਤ ਸਿੰਘ ਦਿਆਲ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕਰਨ ਵਾਲਾ ਸਵਰਨ ਘੋਟਣਾ ਕੋਈ ਵੀ ਹੋਵੇ, ਸਿੱਖਾਂ ਨੇ ਉਸ ਦੇ ਮਰਨ ਮਗਰੋਂ ਡਟ ਕੇ ਜਿਵੇਂ ਵਿਰੋਧ ਕੀਤਾ, ਉਸ ਤੋਂ ਸਾਫ਼ ਜ਼ਾਹਿਰ ਹੈ ਕਿ ਕੌਮ ਇਹਨਾਂ ਦੁਸ਼ਟਾਂ ਨੂੰ ਭੁੱਲੀ ਨਹੀਂ। ਪਰ ਫਿਰ ਵੀ ਜੇ ਅਕਾਲ ਤਖ਼ਤ ਸਾਹਿਬ ਤੋਂ ਇਸ ਬਾਰੇ ਕੋਈ ਸਾਂਝਾ ਫੈਸਲਾ ਹੋਵੇ ਕਿ ਸਿੱਖੀ ਤੇ ਸਿੱਖਾਂ ਦੇ ਦੁਸ਼ਮਣ ਦਾ ਪੂਰਾ ਬਾਈਕਾਟ ਰੱਖਣਾ ਹੈ, ਤਾਂ ਚੰਗੀ ਗੱਲ ਹੀ ਹੋਵੇਗੀ। ਯਾਦ ਰਹੇ ਕਿ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਹਮਲਾ ਕਰਨ ਵੇਲੇ ਪੱਛਮੀ ਕਮਾਨ ਦੀ ਅਗਵਾਈ ਕਰਨ ਵਾਲੇ ਲੈਫ ਜਨਰਲ ਰਣਜੀਤ ਸਿੰਘ ਦਿਆਲ ਦੇ ਪਰਿਵਾਰ ਨੇ ਜਦ ਪੰਚਕੂਲਾ ਦੇ ਗੁਰਦੁਆਰਾ ਸੈਕਟਰ ਸੱਤ ਵਿੱਚ ਉਸ ਦੀ ਬਰਸੀ ਮਨਾਉਣੀ ਚਾਹੀ ਤਾਂ ਉਸ ਦੀ ਪਹਿਲੀ ਬਰਸੀ ਮਨਾਉਣੀ ਹੀ ਔਖੀ ਹੋ ਗਈ।
ਕਿਉਂਕਿ ਪ੍ਰਬੰਧਕੀ ਕਮੇਟੀ ਵੱਲੋਂ ਬਰਸੀ ਸਮਾਗਮ ਲਈ ਇਜਾਜ਼ਤ ਦੇਣ ਤੋਂ ਇਹ ਕਹਿ ਕੇ ਇਨਕਾਰ ਕਰ ਦਿੱਤਾ ਗਿਆ ਕਿ ਮਗਰਲੀ ਵਾਰ ਉਹਨਾਂ ਨੂੰ ਦਿੱਤੀ ਗਈ ਇਜਾਜ਼ਤ ਦਾ ਸਿੱਖ ਸੰਗਤ ਵੱਲੋਂ ਤਿੱਖਾ ਵਿਰੋਧ ਹੋਇਆ ਸੀ। ਇਸੇ ਗੁਰਦੁਆਰੇ ਵਿੱਚ ਉਨੱਤੀ ਜਨਵਰੀ ਦੋ ਹਜ਼ਾਰ ਬਾਰਾਂ ਨੂੰ ਮੌਤ ਤੋਂ ਬਾਅਦ ਭੋਗ ਪਾਇਆ ਗਿਆ ਸੀ, ਪਰ ਜਦ ਸਾਲ ਬਾਅਦ ਬਰਸੀ ਮਨਾਉਣੀ ਚਾਹੀ ਤਾਂ ਸੰਗਤ ਦਾ ਪ੍ਰਬੰਧਕਾਂ ਨੂੰ ਉਹ ਰੋਸ ਚੇਤੇ ਸੀ ਕਿ ਜਨਰਲ ਦਿਆਲ ਨੂੰ ਫੌਜੀ ਕਾਰਵਾਈ ਵਿੱਚ ਉਸਦੀ ਭੂਮਿਕਾ ਕਾਰਨ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਤਨਖਾਹੀਆ ਕਰਾਰ ਦਿੰਦਿਆਂ ਸਿੱਖ ਪੰਥ ਵਿੱਚੋਂ ਛੇਕ ਦਿੱਤਾ ਗਿਆ ਸੀ। ਭਾਰਤ ਸਰਕਾਰ ਅਤੇ ਫੌਜ ਵੱਲੋਂ ਸੇਵਾ ਮੁਕਤੀ ਤੋਂ ਬਾਅਦ ਵੀ ਉਸ ਨੂੰ ਸਿੱਖਾਂ ਦੇ ਰੋਸ ਤੋਂ ਬਚਾਉਣ ਲਈ ਵੱਡੀ ਸੁਰੱਖਿਆ ਅਤੇ ਬੁਲਟ ਪ੍ਰੂਫ ਗੱਡੀਆਂ ਸਰਕਾਰ ਵੱਲੋਂ ਦਿੱਤੀਆਂ ਹੋਈਆਂ ਸਨ ਅਤੇ ਉਹ ਸੁਰੱਖਿਆ ਕਾਰਨਾਂ ਕਰਕੇ ਆਪਣੇ ਘਰ ਤੋਂ ਬਾਹਰ ਬਹੁਤ ਘੱਟ ਆਉਂਦਾ ਸੀ। ਪੰਚਕੂਲੇ ਦੇ ਦੂਜੇ ਗੁਰਦੁਆਰਿਆਂ ਅਤੇ ਚੰਡੀਗੜ੍ਹ ਦੇ ਕਿਸੇ ਗੁਰਦੁਆਰਾ ਸਾਹਿਬ ਤੋਂ ਮਿਲਵਰਤਨ ਨਾ ਮਿਲਣ ਕਾਰਨ ਉਸਦੇ ਪਰਿਵਾਰ ਵੱਲੋਂ ਬਰਸੀ ਸਮਾਗਮ ਮਜਬੂਰੀ ਵਿੱਚ ਆਪਣੇ ਨਿਵਾਸ ਅਸਥਾਨ 'ਤੇ ਹੀ ਰੱਖਿਆ ਗਿਆ ਅਤੇ ਇਸ ਮੰਤਵ ਲਈ ਉਹਨਾਂ ਨੂੰ ਗ੍ਰੰਥੀ ਸਿੰਘ ਵੀ ਫੌਜੀ ਯੂਨਿਟਾਂ ਤੋਂ ਹੀ ਮੰਗਵਾਉਣੇ ਪਏ। ਪਰਿਵਾਰ ਵੱਲੋਂ ਘਰ ਵਿੱਚ ਥਾਂ ਘੱਟ ਹੋਣ ਕਾਰਨ ਲੰਗਰ ਦਾ ਪ੍ਰਬੰਧ ਵੀ ਘਰ ਨੇੜੇ ਪੈਂਦੇ ਇੱਕ ਇੰਸਟੀਚਿਊਟ ਵਿੱਚ ਹੀ ਕੀਤਾ ਗਿਆ। ਇਸ ਜਨਰਲ ਦਿਆਲ ਸਿੰਘ ਦਾ ਸੰਬੰਧ ਇੱਕ ਸ਼ਰਧਾਵਾਨ ਸਿੱਖ ਪਰਿਵਾਰ ਨਾਲ ਸੀ ਤੇ ਉਸਦੀ ਮਾਤਾ ਨੇ ਵੀ ਉੱਨੀ ਸੌ ਚੁਰਾਸੀ ਦੇ ਫੌਜੀ ਹਮਲੇ ਦੀ ਕਾਰਵਾਈ ਤੋਂ ਦੁਖੀ ਹੋ ਕੇ ਖਾਣਾ ਪੀਣਾ ਬਿਲਕੁਲ ਬੰਦ ਕਰ ਦਿੱਤਾ ਸੀ, ਜਿਸ ਕਾਰਨ ਜਨਰਲ ਦਿਆਲ ਸਿੰਘ ਨੂੰ ਆਪਣੀ ਮਾਤਾ ਨੂੰ ਮਨਾਉਣ ਅਤੇ ਉਹਨਾਂ ਤੋਂ ਮੁਆਫ਼ੀ ਮੰਗਣ ਲਈ ਆਪਣਾ ਕੰਮ ਵਿੱਚੇ ਛੱਡ ਮਾਤਾ ਕੋਲ ਜਾਣਾ ਪਿਆ ਸੀ। ਭਾਰਤ ਸਰਕਾਰ ਵੱਲੋਂ ਸੁਰੱਖਿਆ ਕਾਰਨਾਂ ਕਰਕੇ ਜਨਰਲ ਦਿਆਲ ਸਿੰਘ ਨੂੰ ਸੇਵਾ ਮੁਕਤੀ ਤੋਂ ਬਾਅਦ ਪਾਂਡੀਚੇਰੀ ਤੇ ਅੰਡੇਮਾਨ ਨਿਕੋਬਾਰ ਦਾ ਲੈਫਟੀਨੈਂਟ ਗਵਰਨਰ ਨਿਯੁਕਤ ਕਰ ਦਿੱਤਾ ਗਿਆ ਸੀ, ਜਿੱਥੇ ਕਿ ਉਹ ਕੋਈ ਪੰਜ ਸਾਲ ਰਿਹਾ। ਸਿੱਖਾਂ ਦੀ ਸੁਪਰੀਮ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਗੁਰਦੁਆਰਾ ਪ੍ਰਬੰਧਕਾਂ ਵੱਲੋਂ ਜਨਰਲ ਦਿਆਲ ਦੀ ਬਰਸੀ ਲਈ ਇਜਾਜ਼ਤ ਨਾ ਦਿੱਤੇ ਜਾਣ ਦੇ ਫੈਸਲੇ ਦਾ ਸਵਾਗਤ ਕਰਦਿਆਂ ਇਸ ਦੀ ਸ਼ਲਾਘਾ ਕੀਤੀ ਗਈ। ਜਨਰਲ ਦਿਆਲ ਦੇ ਪਰਿਵਾਰ ਵੱਲੋਂ ਤੀਹ ਦਸੰਬਰ ਦੋ ਹਜ਼ਾਰ ਬਾਰਾਂ ਨੂੰ ਉਸ ਦਾ ਬਰਸੀ ਸਮਾਗਮ ਰੱਖਿਆ ਗਿਆ ਸੀ, ਜਿਸ ਦੇ ਖਿਲਾਫ ਸਿੱਖ ਜਗਤ ਨੇ ਇਕਮੁੱਠ ਹੋ ਕੇ ਆਪਣੇ ਸਾਂਝੇ ਜਜ਼ਬਾਤ ਪ੍ਰਗਟਾਏ। ਇਸ ਘਟਨਾ ਤੋਂ ਦੋ ਕੁ ਮਹੀਨੇ ਬਾਅਦ ਜਦ ਹੋਰ ਹਜ਼ਾਰਾਂ ਬੇਦੋਸ਼ੀਆਂ ਸਿੱਖਾਂ ਉੱਪਰ ਕਹਿਰ ਢਾਹੁਣ ਵਾਲੇ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਰਹੇ ਗਿਆਨੀ ਗੁਰਦੇਵ ਸਿੰਘ ਕੌਂਕਿਆਂ ਨੂੰ ਕੋਹ-ਕੋਹ ਕੇ ਕਤਲ ਕਰਨ ਵਾਲੇ ਬੁੱਚੜ ਸਵਰਨ ਘੋਟਣੇ ਦਾ ਭੋਗ ਚੌਵੀ ਫਰਵਰੀ ਦੋ ਹਜ਼ਾਰ ਤੇਰਾਂ ਨੂੰ ਜਲੰਧਰ ਜਿਸ ਗੁਰਦੁਆਰਾ ਸਾਹਿਬ ਵਿਖੇ ਪੈਣਾ ਸੀ, ਉੱਥੇ ਪਹੁੰਚ ਕੇ ਭਾਈ ਬਲਵੰਤ ਸਿੰਘ ਗੋਪਾਲਾ ਤੇ ਭਾਈ ਸਤਨਾਮ ਸਿੰਘ ਮਨਾਵਾ ਨੇ ਸਿੱਖ ਹੋਣ ਦਾ ਫਰਜ਼ ਨਿਭਾਇਆ ਸੀ।
It's caught in the crossfire.
ਖਾੜਕੂਵਾਦ ਸਮੇਂ ਸਿੱਖ ਨੌਜਵਾਨਾਂ ਤੇ ਅੰਨ੍ਹਾ ਤਸ਼ੱਦਦ ਅਤੇ ਝੂਠੇ ਪੁਲਿਸ ਮੁਕਾਬਲਿਆਂ ਲਈ ਜ਼ਿੰਮੇਵਾਰ ਰਹੇ ਪੰਜਾਬ ਪੁਲਿਸ ਦੇ ਸਾਬਕਾ ਐਸਐਸਪੀ ਸਵਰਨ ਘੋਟਣਾ ਮੌਤ ਤੋਂ ਬਾਅਦ ਉਸ ਦੇ ਨਿਮਿਤ ਹੋਣ ਵਾਲੀ ਅੰਤਿਮ ਅਰਦਾਸ ਨੂੰ ਜਲੰਧਰ ਅਰਬਨ ਅਸਟੇਟ ਫੇਜ਼ ਇੱਕ ਦੇ ਗੁਰਦੁਆਰਾ ਸਾਹਿਬ ਵਿਖੇ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਕੋਲ ਗਏ ਅਤੇ ਉਸ ਨੂੰ ਇਹ ਸਮਾਗਮ ਰੋਕਣ ਲਈ ਬੇਨਤੀ ਕੀਤੀ। ਪ੍ਰਧਾਨ ਨੇ ਇਹ ਆਖ ਕੇ ਪੱਲਾ ਝਾੜ ਲਿਆ ਕਿ ਉਹ ਪਹਿਲਾਂ ਹਾਮੀ ਭਰ ਚੁੱਕੇ ਹਨ ਅਤੇ ਪਰਿਵਾਰ ਵੀ ਪਰਿਵਾਰ ਵੀ ਪ੍ਰਭਾਵਸ਼ਾਲੀ ਹੈ ਤੇ ਸਮਾਗਮ ਰੋਕਣ ਤੋਂ ਅਸਮਰੱਥਾ ਪ੍ਰਗਟਾਈ, ਜਿਸ 'ਤੇ ਦੋਹਾਂ ਸਿੰਘਾਂ ਨੇ ਆਖਿਆ ਕਿ ਉਹ ਹਰ ਹੀਲੇ ਇਸ ਸਮਾਗਮ ਨੂੰ ਰੋਕਣਗੇ। ਇਹ ਆਖ ਕੇ ਉਹ ਗੁਰੂ ਘਰ ਦੇ ਦਰਵਾਜ਼ੇ ਅੱਗੇ ਡਟ ਗਏ। ਰਾਤ ਨੌ ਵਜੇ ਤੋਂ ਬਾਅਦ ਉਹਨਾਂ ਦੇ ਮੋਬਾਈਲ ਬੰਦ ਹੋ ਗਏ ਅਤੇ ਉਹਨਾਂ ਦੀ ਕੋਈ ਉੱਘ ਸੁੱਘ ਨਾ ਲੱਗੀ। ਪੁਲਿਸ ਨੇ ਦੋਹਾਂ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਕਪੂਰਥਲਾ ਜੇਲ੍ਹ ਭੇਜ ਦਿੱਤਾ, ਪਰ ਸਿੰਘਾਂ ਦੇ ਜਲਵੇ ਕਾਰਨ ਇਸ ਬੁੱਚੜ ਪੁਲਸੀਏ ਦੇ ਭੋਗ 'ਤੇ ਜਾਣ ਵਾਲੇ ਲੋਕਾਂ ਵਿੱਚ ਘਬਰਾਹਟ ਤੇ ਡਰ ਸੀ ਕਿ ਕਿਧਰੇ ਸਿੱਖ ਸੰਗਤ ਤਾਂ ਨਾ ਘੇਰ ਕੇ ਪੁੱਛਣ ਕਿ ਇਸ ਸ਼ਖਸ ਨੇ ਆਪਣੀ ਡਿਊਟੀ ਦੌਰਾਨ ਕਾਨੂੰਨ ਤੇ ਮਨੁੱਖੀ ਅਧਿਕਾਰਾਂ ਦੀ ਘਾਣ ਕਰਕੇ ਜਿਵੇਂ ਜਥੇਦਾਰ ਅਕਾਲ ਤਖ਼ਤ ਸਾਹਿਬ ਹੋਰ ਹਜ਼ਾਰਾਂ ਸਿੱਖਾਂ ਨੂੰ ਮਾਰ ਮੁਕਾਇਆ, ਕੀ ਇਸ ਸ਼ਖਸ ਲਈ ਅਖੰਡ ਪਾਠ ਸਾਹਿਬ 'ਤੇ ਅਰਦਾਸ ਹੋਣੀ ਚਾਹੀਦੀ ਹੈ? ਇਸ ਘਬਰਾਹਟ ਭਰੇ ਮਾਹੌਲ ਵਿੱਚ ਪੰਜਾਬ 'ਚ ਖਾੜਕੂਵਾਦ ਦੇ ਸਮੇਂ ਦੌਰਾਨ ਸਭ ਤੋਂ ਵੱਧ ਵਿਵਾਦਗ੍ਰਸਤ ਰਹੇ ਪੁਲਸੀਏ ਪੁਲਿਸ ਅਫਸਰ ਸਵਰਨ ਸਿੰਘ ਘੋਟਣੇ ਦੀ ਅੰਤਿਮ ਅਰਦਾਸ 'ਚ ਕਿਸੇ ਨੇ ਸ਼ਰਧਾਂਜਲੀ ਵੀ ਭੇਂਟ ਨਹੀਂ ਸੀ ਕੀਤੀ। ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਦੇ ਪ੍ਰਧਾਨ ਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਚਰਨ ਸਿੰਘ ਚੰਨੀ ਵੀ ਇਸ ਬੱਸ ਥੋੜ੍ਹੇ ਸਮੇਂ ਲਈ ਆਏ ਤੇ ਮੱਥਾ ਟੇਕ ਕੇ ਉੱਥੋਂ ਚਲੇ ਗਏ। ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਤੇ ਸਾਬਕਾ ਓਲੰਪੀਅਨ ਪ੍ਰਗਟ ਸਿੰਘ ਨੇ ਵੀ ਇਸ ਵਿਵਾਦਗ੍ਰਸਤ ਰਹੇ ਪੁਲਿਸ ਅਫਸਰ ਦੀ ਅੰਤਿਮ ਅਰਦਾਸ ਦੀ ਹਾਜ਼ਰੀ ਭਰੀ। ਰਾਜਨੀਤਿਕ ਆਗੂਆਂ 'ਚ ਮੈਂਬਰ ਪਾਰਲੀਮੈਂਟ ਮਹਿੰਦਰ ਸਿੰਘ ਕੇਪੀ, ਸਾਬਕਾ ਮੁੱਖ ਮੰਤਰੀ ਅਵਤਾਰ ਸਿੰਘ ਹੈਨਰੀ, ਮੁੱਖ ਸੰਸਦੀ ਸਕੱਤਰ ਕੇ ਡੀ ਭੰਡਾਰੀ ਤੇ ਹੋਰ ਲੋਕਲ ਲੀਡਰ ਹਾਜ਼ਰ ਸਨ। ਜਲੰਧਰ ਦੇ ਗੜ੍ਹਾ ਇਲਾਕੇ ਦੇ ਰਹਿਣ ਵਾਲੇ ਬਾਬਾ ਅਖਵਾਉਂਦੇ ਕਸ਼ਮੀਰਾ ਸਿੰਘ ਨੂੰ ਪਰਿਵਾਰ ਨੇ ਆਏ ਲੋਕਾਂ ਦਾ ਧੰਨਵਾਦ ਕਰਨ ਲਈ ਕਿਹਾ ਤਾਂ ਉਸਨੇ ਸਵਰਨ ਘੋਟਣੇ ਨੂੰ ਬਹਾਦਰ ਪੁਲਿਸ ਅਫਸਰ ਦੱਸਿਆ, ਪਰ ਉਸਦੇ ਬੋਲਾਂ ਦੀ ਫੂਕ ਇੰਨੀ ਗੱਲ ਸੁਨੇਹੀ ਕੱਢ ਦਿੱਤੀ ਕਿ ਅਸੀਂ ਦੋਵਾਂ ਨੇ ਇਕੱਠਿਆਂ ਪੁਲਿਸ 'ਚ ਕੰਮ ਕੀਤਾ ਏ। ਇੱਕ ਬੁੱਚੜ ਪੁਲਸੀਏ ਦੀ ਜੈ ਜੈਕਾਰ ਇਹੋ ਜਿਹਾ ਬੰਦਾ ਕਿਉਂ ਨਾ ਕਰੇ ਜਿਹਨੇ ਪੁਲਸੀਏ ਤੋਂ ਬਾਬਾ ਬਣ ਕੇ ਸਿੱਖੀ 'ਤੇ ਹਮਲੇ ਕਰਨੇ ਸ਼ੁਰੂ ਕੀਤੇ ਹੋਣ। ਅੰਤਿਮ ਅਰਦਾਸ 'ਚ ਬਹੁਤ ਸਾਰੇ ਰਾਜਸੀ ਅਤੇ ਹੋਰ ਲੋਕਾਂ ਨੇ ਆਉਣ ਤੋਂ ਗੁਰੇਜ਼ ਕੀਤਾ, ਕਿਉਂਕਿ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਬਲਦੇਵ ਸਿੰਘ ਵਡਾਲੇ ਸਮੇਤ ਹੋਰ ਜਥਿਆਂ ਵੱਲੋਂ ਸਵਰਨ ਘੋਟਣੇ ਦੀ ਅੰਤਿਮ ਅਰਦਾਸ 'ਚ ਕੀਰਤਨ ਕਰਨ ਤੋਂ ਸਾਫ਼ ਮਨ੍ਹਾ ਕਰ ਦਿੱਤਾ ਗਿਆ ਸੀ। ਲੋਕਾਂ ਦੀ ਵੀ ਘੱਟ ਸ਼ਮੂਲੀਅਤ ਇਹ ਸਪੱਸ਼ਟ ਸੰਕੇਤ ਗਿਆ ਕਿ ਲੋਕ ਅਜੇ ਵੀ ਉਸ ਸਮੇਂ ਪੁਲਿਸ ਵੱਲੋਂ ਕੀਤੇ ਜ਼ੁਲਮਾਂ ਨੂੰ ਭੁੱਲੇ ਨਹੀਂ।
ਐਸ ਐਸ ਪੀ ਸਵਰਨ ਸਿੰਘ ਨੂੰ ਕੋਈ ਇੰਨਾ ਨਹੀਂ ਜਾਣਦਾ ਸੀ, ਪਰ ਉਸ ਦੇ ਨਾਂ ਨਾਲ ਜੁੜੇ ਘੋਟਣਾ ਸ਼ਬਦ ਕਾਰਨ ਹੀ ਉਸ ਨੂੰ ਆਖਰੀ ਸਾਹ ਤੱਕ ਲੋਕ ਜਾਣਦੇ ਸਨ। ਬੇਕਸੂਰ ਸਿੱਖ ਮੁੰਡਿਆਂ 'ਤੇ ਕੀਤੇ ਤਸ਼ੱਦਦ ਦੌਰਾਨ ਪੁਲਿਸ ਵੱਲੋਂ ਥਰਡ ਡਿਗਰੀ ਵਾਲਾ ਹਥਿਆਰ ਘੋਟਣਾ ਹੀ ਵਰਤਿਆ ਜਾਂਦਾ ਸੀ। ਜਾਣਕਾਰੀ ਅਨੁਸਾਰ ਪੁਲਿਸ ਵੱਲੋਂ ਘੋਟਣਾ ਫੇਰਨ ਨਾਲ ਸਿੱਖ ਮੁੰਡਿਆਂ ਦੀਆਂ ਲੱਤਾਂ ਜਵਾਬ ਦੇ ਜਾਂਦੀਆਂ ਸਨ ਤੇ ਉਹ ਸਾਰੀ ਉਮਰ ਲਈ ਨਕਾਰੇ ਹੋ ਜਾਂਦੇ ਸਨ। ਇਹ ਪਹਿਲਾ ਮੌਕਾ ਸੀ ਕਿ ਕਿਸੇ ਪੁਲਿਸ ਅਫ਼ਸਰ ਦੀ ਸੇਵਾ ਮੁਕਤ ਹੋਣ ਤੋਂ ਵੀਹ ਸਾਲਾਂ ਬਾਅਦ ਵੀ ਲੋਕਾਂ ਦੇ ਮਨਾਂ 'ਚ ਗੁੱਸਾ ਬਰਕਰਾਰ ਹੈ। ਲੈਫ ਜਨਰਲ ਸੇਵਾ ਮੁਕਤ ਰਣਜੀਤ ਸਿੰਘ ਦਿਆਲ ਦੇ ਬਰਸੀ ਸਮਾਗਮ ਸਮਾਗਮ ਮੌਕੇ ਪੰਚਕੂਲਾ ਵਿੱਚ ਗੁਰਦੁਆਰੇ ਦਾ ਵਿਹੜਾ ਵਰਤਣ ਤੋਂ ਨਾਂਹ ਕਰਨਾ, ਫੇਰ ਸਾਬਕਾ ਪੁਲਿਸ ਅਧਿਕਾਰੀ ਸਵਰਨ ਘੋਟਣੇ ਦੇ ਭੋਗ ਮੌਕੇ ਰਾਗੀ ਜਥੇ ਵੱਲੋਂ ਕੀਰਤਨ ਕਰਨ ਤੋਂ ਨਾਂਹ ਕਰਨ ਦੇ ਫੈਸਲੇ ਨੇ ਸਿੱਖ ਸਮਾਜ ਵਿੱਚ ਨਵੀਂ ਚਰਚਾ ਛੇੜ ਦਿੱਤੀ ਸੀ। ਇਸ ਦੌਰਾਨ ਛੱਬੀ ਫਰਵਰੀ ਦੋ ਹਜ਼ਾਰ ਤੇਰਾਂ ਨੂੰ ਸ਼੍ਰੋਮਣੀ ਰਾਗੀ ਸਭਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇ ਫੈਸਲਾ ਕੀਤਾ ਕਿ ਉਹ ਖਾੜਕੂਵਾਦ ਵੇਲੇ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਨ ਵਾਲੇ ਅਤੇ ਤਸ਼ੱਦਦ ਕਰਨ ਵਾਲੇ ਪੁਲਿਸ ਕਰਮਚਾਰੀਆਂ ਦੇ ਘਰਾਂ ਵਿੱਚ ਹੋਣ ਵਾਲੇ ਗੁਰਮਤਿ ਸਮਾਗਮਾਂ ਵਿੱਚ ਸ਼ਾਮਿਲ ਨਹੀਂ ਹੋਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਣ ਤੱਕ ਕਿਸੇ ਵੀ ਰਾਗੀ ਜਥੇ ਨੂੰ ਕਿਸੇ ਵੀ ਅਜਿਹੇ ਪੁਲਿਸ ਕਰਮਚਾਰੀ ਦੇ ਭੋਗ ਮੌਕੇ ਵਿੱਚ ਕੀਰਤਨ ਕਰਨ ਤੋਂ ਨਹੀਂ ਵਰਜਿਆ ਹੈ। ਆਮ ਚਰਚਾ ਹੈ ਕਿ ਰਾਗੀ ਸਿੰਘਾਂ ਨੇ ਪੰਜਾਬ ਦੁਖਾਂਤ ਨੂੰ ਵੇਖਿਆ ਅਤੇ ਹੰਢਾਇਆ ਹੈ। ਇਸ ਲਈ ਕਈ ਰਾਗੀ ਸਿੰਘਾਂ ਨੇ ਅੱਜ ਤੱਕ ਅਜਿਹੇ ਪੁਲਿਸ ਕਰਮਚਾਰੀਆਂ ਨੂੰ ਆਪਣੇ ਮਨਾਂ ਵਿੱਚੋਂ ਮੁਆਫ਼ ਨਹੀਂ ਕੀਤਾ, ਜਿਨ੍ਹਾਂ ਨੇ ਖਾੜਕੂਵਾਦ ਵੇਲੇ ਸਿੱਖ ਨੌਜਵਾਨਾਂ ਅਤੇ ਸਿੱਖ ਪਰਿਵਾਰਾਂ ਨਾਲ ਵਧੀਕੀਆਂ ਕੀਤੀਆਂ ਸਨ। ਰਾਗੀ ਸਿੰਘਾਂ ਦੀ ਜਥੇਬੰਦੀ ਸ਼੍ਰੋਮਣੀ ਰਾਗੀ ਸਭਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਭਵਿੱਖ ਵਿੱਚ ਦਾਗੀ ਪੁਲਿਸ ਕਰਮਚਾਰੀਆਂ, ਜਿਨ੍ਹਾਂ ਨੇ ਖਾੜਕੂਵਾਦ ਵੇਲੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਅਤੇ ਸਿੱਖ ਪਰਿਵਾਰਾਂ ਨੂੰ ਸਰਕਾਰੀ ਤਸ਼ੱਦਦ ਦਾ ਨਿਸ਼ਾਨਾ ਬਣਾਇਆ ਸੀ, ਉਹਨਾਂ ਦੇ ਘਰਾਂ ਵਿੱਚ ਹੋਣ ਵਾਲੇ ਖੁਸ਼ੀ ਜਾਂ ਗਮੀ ਦੇ ਸਮਾਗਮਾਂ ਸਮੇਂ ਸ਼ਮੂਲੀਅਤ ਨਹੀਂ ਕਰਨਗੇ। ਇਹ ਫੈਸਲਾ ਕਿਸੇ ਦਬਾਅ ਹੇਠ ਨਹੀਂ, ਸਗੋਂ ਰਾਗੀ ਸਭਾ ਦੇ ਮੈਂਬਰਾਂ ਨੇ ਆਪਣੇ ਜ਼ਮੀਰ ਦੀ ਆਵਾਜ਼ 'ਤੇ ਕੀਤਾ। ਪਿੱਛੇ ਜਿਹੇ ਜਨਰਲ ਬਰਾੜ 'ਤੇ ਲੰਡਨ ਵਿੱਚ ਹਮਲੇ ਦੀ ਚਰਚਾ ਰਹੀ ਹੈ। ਫੌਜੀ ਹਮਲੇ, ਨਵੰਬਰ ਉੱਨੀ ਸੌ ਚੁਰਾਸੀ ਦੇ ਕਤਲੇਆਮ, ਸਿੱਖਾਂ ਉੱਪਰ ਜ਼ੁਲਮ ਕਰਨ ਲਈ ਜ਼ਿੰਮੇਵਾਰ ਸਿਆਸੀ ਆਗੂ, ਹੋਰ ਸਿਵਲ ਤੇ ਫੌਜੀ ਅਧਿਕਾਰੀ ਫੌਜੀ ਅਧਿਕਾਰੀ, ਖਾਸ ਕਰਕੇ ਪੰਜਾਬ ਪੁਲਿਸ ਦੇ ਅਫ਼ਸਰ ਸਿੱਖਾਂ ਨੂੰ ਬੇਹੱਦ ਰੜਕਦੇ ਹਨ, ਕਿਉਂਕਿ ਇਹਨਾਂ ਨੇ ਹਕੂਮਤ ਦੀ ਸਿੱਖਾਂ ਨੂੰ ਮਾਰਨ ਦੀ ਨੀਤੀ ਬੇਕਿਰਕੀ ਨਾਲ ਲਾਗੂ ਕੀਤੀ। ਸਿੱਖਾਂ ਨੂੰ ਉਹਨਾਂ ਦੇ ਜੁਝਾਰੂਆਂ ਦਾ ਗੁੱਸਾ ਘੱਟ ਹੈ, ਜਿਹੜੇ ਹਥਿਆਰਬੰਦ ਹੋ ਕੇ ਮੈਦਾਨ ਵਿੱਚ ਨਿੱਤਰੇ ਸਨ, ਪਰ ਜਿਹੜੇ ਉਹਨਾਂ ਸਿੰਘਾਂ ਦੇ ਰਿਸ਼ਤੇਦਾਰ, ਦੋਸਤ, ਵਾਕਫ਼, ਠਾਰਾਂ ਵਾਲੇ ਤੇ ਹਮਦਰਦ ਹੋਣ ਦੇ ਕਾਰਨ ਹੀ ਤਸੀਹੇ ਦੇ ਦੇ ਕੇ ਮਾਰ ਦਿੱਤੇ ਗਏ ਤੇ ਲੋਕ ਤੇ ਕੋਲ ਟੁੱਟੇ ਜਿਹੇ ਹਥਿਆਰ ਰੱਖ ਕੇ ਕਹਿ ਦਿੱਤਾ ਕਿ ਖ਼ਤਰਨਾਕ ਦਹਿਸ਼ਤਗਰਦ ਮੁਕਾਬਲੇ ਵਿੱਚ ਮਾਰਿਆ ਗਿਆ, ਉਹਨਾਂ ਬੇਦੋਸ਼ਾਂ ਦਾ ਅਥਾਹ ਗੁੱਸਾ ਹੈ। ਹਕੂਮਤ ਬੇਸ਼ੱਕ ਸੋਚਦੀ ਹੋਵੇ ਕਿ ਸਿੱਖ ਸਭ ਕੁਝ ਭੁੱਲਦੇ ਜਾ ਰਹੇ ਹਨ, ਪਰ ਸੋਸ਼ਲ ਮੀਡੀਆ ਦੇ ਅਜੋਕੇ ਯੁੱਗ ਵਿੱਚ ਸਿੱਖ ਪਹਿਲਾਂ ਨਾਲੋਂ ਵੀ ਵੱਧ ਜਾਗਰਤ ਹਨ।
ਗਿੱਲ ਦੇ ਮਰਨ ਮਗਰੋਂ ਜਿਵੇਂ ਕੌਮ ਨੇ ਸਾਂਝੇ ਦੁੱਖ ਦਾ ਪ੍ਰਗਟਾਵਾ ਕੀਤਾ, ਇਸ ਦਾ ਅਸਰ ਸਾਫ਼ ਦਿਸਿਆ ਹੈ ਕਿ ਪੰਜਾਬ ਦਾ ਕੋਈ ਵੀ ਇਹੋ ਜਿਹਾ ਆਗੂ ਗਿੱਲ ਦੇ ਸਸਕਾਰ ਮੌਕੇ ਨਹੀਂ ਗਿਆ, ਜਿਸ ਨੇ ਲੋਕਾਂ ਵਿੱਚ ਵਿਚਰਨਾ ਹੋਵੇ। ਬਾਦਲਕਿਆਂ, ਕਾਂਗਰਸੀਆਂ ਤੇ ਹੋਰ ਸਿਆਸੀ ਦਲਾਂ ਬਾਰੇ ਲੋਕਾਂ ਨੂੰ ਯਕੀਨ ਨਹੀਂ ਸੀ, ਪਰ ਇਹ ਲੋਕ ਸਿੱਖ ਜਜ਼ਬਾਤਾਂ ਦੇ ਮੱਦੇਨਜ਼ਰ ਸਿਰਫ਼ ਜ਼ਾਬਤਾ ਜਿਹਾ ਪੂਰਾ ਕਰਕੇ ਡੰਗ ਸਾਰਨ ਤੱਕ ਸੀਮਤ ਰਹੇ। ਸ਼੍ਰੋਮਣੀ ਕਮੇਟੀ, ਜਥੇਦਾਰ ਅਕਾਲ ਤਖ਼ਤ ਅਤੇ ਹੋਰ ਅਹਿਮ ਅਹੁਦਿਆਂ 'ਤੇ ਬੈਠੇ ਸਿੱਖਾਂ ਉੱਪਰ ਲਗਾਤਾਰ ਦਬਾਅ ਵਧ ਰਿਹਾ ਹੈ ਕਿ ਗਿੱਲ ਸਮੇਤ ਹੋਰ ਵੀ ਇਹੋ ਜਿਹੇ ਲੋਕਾਂ ਬਾਰੇ ਸਪੱਸ਼ਟ ਹੁਕਮਨਾਮਾ ਜਾਰੀ ਕੀਤਾ ਜਾਵੇ, ਜਿਹੜੇ ਸਿੱਖਾਂ ਦੇ ਘਰਾਂ ਵਿੱਚ ਜੰਮ ਕੇ ਸਿੱਖੀ ਦਾ ਘਾਣ ਕਰਦੇ ਹਨ। ਸੁਭਾਵਿਕ ਹੀ ਉਹ ਪੁਲਸੀਏ ਜਿਹੜੇ ਪਹਿਲਾਂ ਹੀ ਕਲਪੇ ਹੋਏ ਹਨ ਕਿ ਪਹਿਲਾਂ ਹਕੂਮਤ ਨੇ ਸਾਥੋਂ ਸਿੱਖਾਂ ਦਾ ਘਾਣ ਕਰਵਾਇਆ ਤੇ ਫਿਰ ਅਦਾਲਤੀ ਕੇਸਾਂ ਵਿੱਚ ਫਸਾ ਦਿੱਤਾ, ਹੁਣ ਹੋਰ ਕਲਪਣਗੇ ਕਿ ਸਾਡੇ ਮਰਨ ਮਗਰੋਂ ਵੀ ਸਿੱਖ ਸੰਗਤ ਨੇ ਗਿੱਲ ਵਾਲੀ ਹੀ ਕਰਨੀ ਹੈ। ਪਰ ਕੀ ਇਹ ਲੋਕ ਆਪਣੇ ਕੀਤੇ ਪਾਪਾਂ ਲਈ ਅਕਾਲ ਤਖ਼ਤ ਸਾਹਿਬ 'ਤੇ ਪੇਸ਼ ਨਹੀਂ ਹੋ ਸਕਦੇ? ਇਹ ਲੋਕ ਖੁਦ ਆਪਣੇ ਕਾਲੇ ਕਾਰਨਾਮੇ ਲਿਖ ਕੇ ਸੰਗਤ ਤੋਂ ਮੁਆਫ਼ੀ ਮੰਗਣ। ਇਹ ਤਾਂ ਹੋ ਨਹੀਂ ਸਕਦਾ ਕਿ ਬੇਦੋਸ਼ੇ ਸਿੱਖਾਂ ਨੂੰ ਕਤਲ ਕਰਨ ਵਾਲਿਆਂ ਲਈ ਵੀ ਉਹੀ ਬਾਣੀ ਪੜ੍ਹ ਕੇ ਅਰਦਾਸ ਹੋਵੇ, ਜਿਹੜੀ ਬੇਦੋਸ਼ੇ ਸਿੱਖਾਂ ਦੇ ਭੋਗ ਮੌਕੇ ਕੀਤੀ ਗਈ ਹੋਵੇ। ਜਿਨ੍ਹਾਂ ਨੂੰ ਸਿਰਫ਼ ਸਿੱਖ ਹੋਣ ਕਰਕੇ ਮਾਰ ਦਿੱਤਾ ਗਿਆ ਸੀ, ਉਹ ਤਾਂ ਸਿੱਖੀ ਨਾਲ ਨਿਭਾ ਗਏ ਤੇ ਹੁਣ ਉਹਨਾਂ ਲਈ ਅਰਦਾਸ ਹੋਣੀ ਵੀ ਚਾਹੀਦੀ ਹੈ, ਪਰ ਜਿਹੜੇ ਜੁਝਾਰੂ ਸਿੱਖਾਂ ਅਤੇ ਬੇਦੋਸ਼ਾਂ ਨੂੰ ਕੋਹੰਦੇ ਰਹੇ, ਉਹਨਾਂ ਲਈ ਕਿਉਂ ਅਰਦਾਸ ਹੋਵੇ? ਇੱਕ ਪਾਸੇ ਇਹ ਲੋਕ ਖੁਦ ਨੂੰ ਖੁਦ ਨੂੰ ਸਹੀ ਦੱਸਦੇ ਹਨ ਤੇ ਜੋ ਕੀਤਾ ਉਸ ਦਾ ਵਿਰੋਧ ਕਰਨ ਤੇ ਸਿੱਖਾਂ ਨੂੰ ਹੁਣ ਵੀ ਨਿਸ਼ਾਨਾ ਬਣਾਉਣ ਨੂੰ ਤਿਆਰ ਬੈਠੇ ਨੇ। ਦੂਜੇ ਪਾਸੇ ਇਹ ਲੋਕ ਸਿੱਖ ਹੋਣ ਦਾ ਦਾਅਵਾ ਵੀ ਨਹੀਂ ਭੁੱਲਦੇ, ਤਾਂ ਸੰਗਤ ਨੂੰ ਤਾਂ ਅਕਾਲ ਤਖ਼ਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਵਰਗੀਆਂ ਸੰਸਥਾਵਾਂ 'ਤੇ ਦਬਾਅ ਬਣਾਉਣਾ ਹੀ ਪਵੇਗਾ ਕਿ ਇਹਨਾਂ ਪਾਪੀਆਂ ਬਾਰੇ ਸਪੱਸ਼ਟ ਫੈਸਲਾ ਲਿਆ ਜਾਵੇ। ਹਕੂਮਤ ਕੁਹਾੜੇ ਦਾ ਦਸਤਾ ਬਣ ਕੇ ਸਿੱਖੀ ਤੇ ਸਿੱਖਾਂ ਦਾ ਘਾਣ ਕਰਨ ਵਾਲਿਆਂ ਇਹਨਾਂ ਲੋਕਾਂ ਦੇ ਕਿਸੇ ਖੁਸ਼ੀ ਗਮੀ ਮੌਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕੀਰਤਨੀਆ ਜਥਾ ਨਾ ਜਾਵੇ। ਇਹ ਲੋਕ ਦੁਨਿਆਵੀ ਤੌਰ 'ਤੇ ਬੇਸ਼ੱਕ ਆਪਣੇ ਕਾਲੇ ਕਾਰਨਾਮੇ ਖੁਦ ਲਿਖ ਕੇ ਅਕਾਲ ਤਖ਼ਤ ਸਾਹਿਬ ਰਾਹੀਂ ਖਾਲਸਾ ਪੰਥ ਤੋਂ ਮੁਆਫ਼ੀ ਮੰਗ ਲੈਣ, ਪਰ ਉਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਤਾਂ ਲੇਖਾ ਜ਼ਰੂਰ ਦੇਣਗੇ। ਹੁਣ ਤਾਂ ਉਹ ਦੀਨ ਤੇ ਦੂਨੀ ਗਵਾ ਰਹੇ ਨੇ, ਪਰ ਜੇ ਉਹ ਪੰਥ ਤੋਂ ਮੁਆਫ਼ੀ ਮੰਗ ਲੈਣ ਤਾਂ ਸ਼ਾਇਦ ਉਹਨਾਂ ਦੀ ਤੜਪਦੀ, ਬਲਦੀ, ਸੜਦੀ, ਭੁੱਜਦੀ ਆਤਮਾ ਨੂੰ ਕੁਝ ਕੁ ਸ਼ਾਂਤੀ ਮਿਲ ਜਾਵੇ। ਇਹ ਪਾਪੀ ਪੁਲਸੀਏ, ਇਹਨਾਂ ਦੇ ਪਰਿਵਾਰਕ ਮੈਂਬਰ ਤੇ ਸਮਰਥਕ ਸਿੱਖਾਂ ਉੱਪਰ ਗੁੱਸਾ ਨਾ ਕਰਨ, ਸਗੋਂ ਆਪਣੇ ਉਹਨਾਂ ਕਰਮਾਂ ਨੂੰ ਚੇਤੇ ਕਰਨ ਜਿਨ੍ਹਾਂ ਕਰਕੇ ਅੱਜ ਸਿੱਖਾਂ ਨੂੰ ਕਹਿਣਾ ਪੈ ਰਿਹਾ ਹੈ ਕਿ ਖਾਲਸਾ ਪੰਥ ਇਹਨਾਂ ਬਾਰੇ ਠੋਸ ਫੈਸਲਾ ਲਵੇ। ਅੱਜ ਦੁਨਿਆਵੀ ਤਾਕਤ ਦੇ ਸਿਰ 'ਤੇ ਸਿੱਖ ਜਜ਼ਬਾਤਾਂ ਨੂੰ ਵੰਗਾਰਨਾ ਸੌਖਾ ਲੱਗਦਾ ਹੋਵੇਗਾ, ਪਰ ਅੰਤ ਕੁੱਤੇ ਵਾਲਾ ਹਸ਼ਰ ਹੋਵੇਗਾ, ਕਿਉਂਕਿ ਜਿਸ ਕੇ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਅਰਥ, ਜਿਸ ਮਨੁੱਖ ਦੇ ਮਨ ਵਿੱਚ ਰਾਜ ਦਾ ਮਾਣ ਹੈ, ਉਹ ਕੁੱਤਾ ਨਰਕ ਵਿੱਚ ਪੈਣ ਦਾ ਸਜ਼ਾਵਾਰ ਹੁੰਦਾ ਹੈ। ਅਸੀਂ ਤਾਂ ਇਹਨਾਂ ਪਾਪੀਆਂ, ਇਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਹੋਰ ਸਮਰਥਕਾਂ ਨੂੰ ਇਹੀ ਕਹਾਂਗੇ ਕਿ ਖਾਲਸੇ ਦੇ ਸਾਂਝੀ ਭਾਵਨਾ ਨੂੰ ਵੰਗਾਰਨ, ਚਿੜਾਉਣ, ਦਬਾਉਣ ਤੇ ਅੱਖੋਂ ਪਰੋਖੇ ਕਰਨ ਦੀ ਥਾਂ ਆਪਣੇ ਪਾਪਾਂ ਵੱਲ ਧਿਆਨ ਦੇਣ। ਚੰਗਾ ਹੋਵੇਗਾ ਜੇ ਸਿੱਖ ਜਜ਼ਬਾਤਾਂ ਬਾਰੇ ਕੋਈ ਗੱਲ ਮੂੰਹੋਂ ਕੱਢਣ ਤੋਂ ਪਹਿਲਾਂ ਗੁਰਬਾਣੀ ਨੂੰ ਪੜ੍ਹਨ ਤੇ ਵਿਚਾਰਨ। ਅੱਗੇ ਕੇ ਪੀ ਬੁੱਚੜ ਬਾਰੇ ਲੇਖਕ ਨੇ ਲਿਖਿਆ ਹੈ ਕਿ ਪੁੱਤ ਕੋਹ ਕੋਹ ਮਾਰੇ ਮਾਵਾਂ ਦੇ, ਭੈਣਾਂ ਤੋਂ ਖੋਹ ਲਏ ਵੀਰੇ ਨੇ, ਕਈ ਗੋਲੀਆਂ ਦੇ ਨਾਲ ਭੁੰਨੇ ਨੇ, ਕਈ ਨਾਲ ਸੰਘੀਨਾਂ ਚੀਰੇ ਨੇ। ਮੁਗਲਾਂ ਦੀ ਯਾਦ ਦਿਵਾਉਂਦਾ ਸੀ, ਹੁਣ ਕੂਚ ਜਹਾਨੋਂ ਕਰ ਗਿਆ ਏ। ਜੋ ਖਾ ਗਿਆ ਪਾੜ ਜਵਾਨੀ ਨੂੰ, ਮੈਂ ਸੁਣਿਆ ਬੁੱਚੜ ਮਰ ਗਿਆ ਏ। ਜੋ ਵੱਢ ਵੱਢ ਖਾ ਗਿਆ ਦੁਨੀਆ ਨੂੰ, ਉਹ ਕੇ ਪੀ ਬੁੱਚੜ ਮਰ ਗਿਆ ਏ। ਸੁਖਵਿੰਦਰ ਸਿੰਘ ਰਟੌਲ ਜੀ ਨੇ ਕਵਿਤਾ ਰੂਪੀ ਇੱਕ ਆਪਣਾ ਪੈਰਾ ਲਿਖਿਆ ਆਪਣੀ ਇਸ ਕਿਤਾਬ ਦੇ ਵਿੱਚ।